corona virus ਦੇ ਚਲਦੇ ਪੰਜਾਬ ਸਰਕਾਰ ਦੇ ਵੱਲੋਂ corona vaccine ਲਗਵਾਉਣ ਦੇ ਲਈ ਪੰਜਾਬ ਦੀ ਜਨਤਾ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਜ਼ਿਲ੍ਹਾ ਮੋਗਾ ਦਾ ਸਫੂਵਾਲਾ ਪਿੰਡ ਇੱਕ ਅਜਿਹਾ ਪਿੰਡ ਹੈ ਜਿੱਥੇ ਪਹਿਲਾਂ ਤਿੰਨ ਸੌ ਸੱਤਰ ਲੋਕਾਂ ਨੇ ਵੈਕਸੀਨ ਲਗਵਾਈ ਸੀ ਅਤੇ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਪਿੰਡ ਨੂੰ ਹੰਡਰਡ ਪਰਸੈਂਟ ਹੋਣ ਤੇ ਸਨਮਾਨਿਤ ਕਰਨ ਦੀ ਵੀ ਗੱਲ ਕਹੀ ਸੀ। ਉੱਥੇ ਹੀ ਸਫੂਵਾਲਾ ਪਿੰਡ ਵਿੱਚ ਬਾਲੀਵੁੱਡ ਅਭਿਨੇਤਾ ਸੋਨੂੰ ਸੂਦ ਦੀ ਬਹਿਨ ਅਤੇ ਪੰਚਾਇਤ ਦੇ ਸਹਿਯੋਗ ਨਾਲ ਪਿੰਡ ਵਿੱਚ corona vaccine ਲਗਾਉਣ ਦੇ ਲਈ ਕੈਂਪ ਦਾ ਆਯੋਜਨ ਕੀਤਾ ਗਿਆ, ਜਿੱਥੇ ਮਾਲਵਿਕਾ ਸੂਦ, ਜੋ ਕਿ ਬਾਲੀਵੁੱਡ ਸਟਾਰ ਸੋਨੂੰ ਸੂਦ ਦੀ ਭੈਣ ਹੈ, ਅਤੇ ਉਹਨਾਂ ਦੇ ਵੱਲੋਂ ਪੂਰੇ ਪਿੰਡ ਵਾਸੀਆਂ ਨੂੰ ਮਾਸਕ ਅਤੇ ਸੈਨੀਟਾਈਜ਼ਰ ਵੀ ਵੰਡੇ ਗਏ ਅਤੇ ਇਸ ਦੇ ਨਾਲ ਹੀ ਪੰਤਾਲੀ ਸਾਲ ਦੀ ਉਮਰ ਦੇ ਕਰੀਬ ਨੱਬੇ ਤੋਂ ਚੁਰਾਨਵੇਂ ਪ੍ਰਤੀਸ਼ਤ ਲੋਕਾਂ ਨੂੰ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਅਤੇ ਬਜ਼ੁਰਗ ਵੀ ਸ਼ਾਮਲ ਸਨ, ਉਹਨਾਂ ਨੇ corona vaccine ਲਗਵਾਈ ਅਤੇ ਪਿੰਡ ਵਾਸੀਆਂ ਨੂੰ ਸੈਨੀਟਾਈਜ਼ਰ ਅਤੇ ਮਾਸਕ ਵੀ ਵੰਡੇ ਗਏ। ਇਸ ਮੌਕੇ ਪੰਚਾਇਤ ਦੇ ਸਰਪੰਚ ਤੋਂ ਇਲਾਵਾ ਡੌਲੀ ਹੈਲਥ ਸੈਂਟਰ ਦੇ ਐਸਐਮਓ ਇੰਦਰਵੀਰ ਸਿੰਘ ਵੀ ਹਾਜ਼ਰ ਸਨ। ਇਸ ਮੌਕੇ ਮਾਲਵਿਕਾ ਸੂਦ ਨੇ ਕਿਹਾ ਕਿ ਉਹ ਅਤੇ ਉਹਨਾਂ ਦਾ ਭਰਾ ਸੋਨੂੰ ਸੂਦ ਇਸ ਮਹਾਮਾਰੀ ਵਿੱਚ ਜਨਤਾ ਨੂੰ ਪੂਰੀ ਤਰ੍ਹਾਂ ਤੋਂ ਜਾਗਰੂਕ ਕਰ ਰਹੇ ਹਨ ਤਾਂ ਜੋ ਇਸ ਬਿਮਾਰੀ ਤੋਂ ਬਚਿਆ ਜਾ ਸਕੇ। ਉੱਥੇ ਹੀ ਇਸ ਦੌਰਾਨ ਪਿੰਡ ਵਾਸੀਆਂ ਅਤੇ ਸਰਪੰਚ ਨੇ ਮਾਲਵਿਕਾ ਸੂਦ ਦਾ ਧੰਨਵਾਦ ਵੀ ਕੀਤਾ।
ਅ, ਸਾਫੂਵਾਲਾ ਪਿੰਡ ਦੇ ਵਿੱਚ ਆ ਕੇ ਬੜੀ ਹੀ ਖੁਸ਼ੀ ਮਹਿਸੂਸ ਹੋਈ ਕਿ ਇੱਥੇ ਕਰੀਬਨ ਦੋ ਸੌ ਤੋਂ ਉੱਪਰ ਲੋਕ ਨੇ ਜਿਹੜੇ ਵੈਕਸੀਨ ਲਵਾਉਣ ਵਾਸਤੇ ਅੰਦਰ ਆਏ ਹੋਏ ਨੇ ਔਰ ਮੈਨੂੰ ਲੱਗਦਾ ਵੀ ਕੋਈ ਵੀ ਐਸਾ ਇਨਸਾਨ ਨਹੀਂ ਸੀਗਾ ਜਿਹਨੇ ਮਾਸਕ ਨਹੀਂ ਲਾਇਆ ਹੋਇਆ ਸੀ ਜਾਂ ਆਪਣਾ ਜਿਹੜਾ ਚਿਹਰਾ ਹੈ ਉਹ ਕਵਰ ਨਹੀਂ ਕੀਤਾ ਹੋਇਆ ਸੀ। ਆਪਾਂ ਦੇਖਦੇ ਹਾਂ ਵੀ ਸ਼ਹਿਰਾਂ ਦੇ ਵਿੱਚ ਆਪਾਂ ਨੂੰ ਲੋਕਾਂ ਨੂੰ ਹਲੇ ਵੀ ਰੋਕਣਾ ਪੈਂਦਾ ਹੈ ਕਿ ਬਾਈ ਜੀ ਮਾਸਕ ਲਾਓ, ਤੁਹਾਡਾ ਮਾਸਕ ਕਿੱਥੇ ਹੈ, ਚਲਾਨ ਕੱਟੇ ਜਾ ਰਹੇ ਹੈ। ਬਟ ਇਸ ਪਿੰਡ ਦੇ ਵਿੱਚ ਆ ਕੇ ਬਿਲਕੁਲ ਵੀ ਇਹ ਮਹਿਸੂਸ ਨਹੀਂ ਹੋਇਆ ਵੀ ਲੋਕਾਂ ਨੂੰ ਕਿਸੇ ਨੂੰ ਵੀ ਰੋਕਣ ਦੀ ਲੋੜ ਹੈ ਤੇ ਲੋਕਾਂ ਨੂੰ ਕਹਿਣ ਦੀ ਲੋੜ ਹੈ ਵੀ ਮਾਸਕ ਲਾਓ। ਤੇ ਅਸੀਂ ਇੱਥੇ ਅੱਜ ਸੋ ਸੂਦ ਫਾਊਂਡੇਸ਼ਨ ਦੇ ਵੱਲੋਂ ਸਭ ਇਕੱਠੇ ਹੋਏ ਹਾਂ ਤੇ ਅਸੀਂ ਜਿਹੜਾ ਹੈਗਾ ਮਾਸਕ ਤੇ ਸੈਨੀਟਾਈਜ਼ਰ ਲੋਕਾਂ ਨੂੰ ਵੰਡੇ ਹੈ ਔਰ ਲੋਕਾਂ ਦਾ ਉਤਸ਼ਾਹ ਦੇਖ ਕੇ ਸਾਨੂੰ ਬੜੀ ਖੁਸ਼ੀ ਹੋਈ ਕਿ ਲੋਕਾਂ ਨੂੰ ਸਮਝਾਉਣ ਦੱਸਣ ਦੀ ਲੋੜ ਨਹੀਂ ਹੈ, ਲੋਕੀ ਇੱਥੇ ਪਿੰਡ ਦੇ ਬਹੁਤ ਹੀ ਅਵੇਅਰ ਨੇ। ਆਪਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਲੋਕਾਂ ਨੂੰ ਇੰਨੀਆਂ ਸੇਵਾਵਾਂ ਦਿੱਤੀਆਂ ਔਰ ਵੱਧ ਚੜ੍ਹ ਕੇ ਜਿਹੜਾ ਹੈਗਾ ਵੈਕਸੀਨ ਲਵਾਉਣ ਵਾਸਤੇ।
ਜੀ, ਟੀਕਾ ਲਗਵਾਇਆ, ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਪਿੰਡ 'ਚ ਮਹਾਂਮਾਰੀ ਤੋਂ ਛੁਟਕਾਰਾ ਹੋ ਰਿਹਾ। ਸਾਡੇ ਪਿੰਡ ਨੂੰ ਕੋਈ ਨੁਕਸਾਨ ਨਹੀਂ। ਅਸੀਂ ਇਸ ਗੱਲ 'ਚ ਫਾਇਦੇਮੰਦ ਆ। ਸਰਪੰਚ ਸਾਹਿਬ ਦੇ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਇੰਨਾ ਸਹਿਯੋਗ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਕਿ ਅਸੀਂ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕੀਏ ਆਪਦਾ ਅਤੇ ਆਪਦੀ ਵਧੀਆ ਜ਼ਿੰਦਗੀ ਬਤੀਤ।
ਸਰਜੀਤ ਕੌਰ ਬੇਟਾ।
ਕਿੰਨੀ ਉਮਰ ਕਿੰਨੀ ਤੁਹਾਡੀ?
ਸੱਤਰ ਅੱਸੀ ਸਾਲ ਦੀ।
ਅੱਸੀ ਪਚਾਸੀ ਸਾਲ ਦੀ। ਅੱਜ ਤੁਸੀਂ ਟੀਕਾ ਲਵਾਇਆ, ਕੀ ਕਹੋਗੇ ਇਹਦੇ ਬਾਰੇ?
ਹਾਂ। ਇਹਦੇ ਬਾਰੇ ਸਰਪੰਚ ਦੇ ਸ਼ਾਬਾਸ਼, ਜਿਹਨੇ ਪਿੰਡ 'ਚ ਟੀਕੇ ਲਵਾਏ ਆ, ਸਾਰਿਆਂ ਦਾ ਭਲਾ ਕੀਤਾ। ਧੰਨਵਾਦ ਇਹਦਾ ਸਰਪੰਚ ਦਾ, ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਆ ਭਾਈ ਟੀਕਾ ਲਵਾ ਕੇ।
ਹੋਰ ਲੋਕਾਂ ਨੂੰ ਤੁਸੀਂ ਕੀ ਕਹੋਗੇ?
ਹੋਰ ਬਸ ਐਵੇਂ ਕਹੋ ਭਾਈ ਟੀਕੇ ਲਵਾਓ, ਵੀ ਡਰੋ ਕਾਸੇ ਤੇ ਡਰ ਨਾ ਰੱਖੋ।
ਟੀਕੇ ਲਵਾਓ ਵੱਧ ਤੋਂ ਵੱਧ।
ਹਾਂ, ਟੀਕੇ ਲਵਾਓ। ਹਾਂ, ਜਿਹਨੇ ਨਹੀਂ ਲਵਾਏ ਲਵਾ ਕੇ ਆਓ ਭਾਈ।
ਬਿਲਕੁਲ, ਅ, ਜਦ ਕੈਪਟਨ ਸਾਹਿਬ ਨੇ ਟਵੀਟ ਕੀਤਾ ਇਸ ਪਿੰਡ ਬਾਰੇ, ਮੇਰਾ ਦਿਲ ਕੀਤਾ ਕਿ ਮੈਂ ਜ਼ਰੂਰ ਇਸ ਪਿੰਡ ਵਿੱਚ ਵਿਜ਼ਿਟ ਕਰਾਂ। ਅੱਜ ਇੱਥੇ ਵੈਕਸੀਨਸ ਲੱਗ ਰਹੀਆਂ ਔਰ ਜਦ ਮੈਂ ਇੱਥੇ ਪਹੁੰਚੀ ਹੈ, ਮੈਨੂੰ ਬਹੁਤ ਵਧੀਆ ਦੇ- ਅ, ਲੱਗਿਆ ਦੇਖ ਕੇ ਕਿ ਲੋਕ ਜਿਹੜੇ ਇੱਥੇ ਆਪ ਅ, ਲਗਵਾਉਣ ਆ ਰਹੇ ਵੈਕਸੀਨ, ਔਰ ਜਿਹੜੇ ਇਹ ਸਭ ਕੰਮ ਹੈ ਸਾਡੇ ਜਿਹੜੇ ਸਰਪੰਚ ਹੈਗੇ ਪਿੰਡ ਦੇ ਔਰ ਸਾਡੇ ਜਿਹੜੇ ਡਾਕਟਰ ਸਾਹਿਬ ਹੈ, ਉਹ ਅ, ਮਿਲ ਕੇ ਲੋਕਾਂ ਨੂੰ ਮੋਟੀਵੇਟ ਕਰ ਰਹੇ ਕਿ ਉਹ ਵੈਕਸੀਨ ਲਗਵਾਉਣ। ਮੈਂ ਅੱਜ ਇੱਥੇ ਸੈਨੀਟਾਈਜ਼ਰਸ ਔਰ ਫੇਸ ਮਾਸਕ ਦੇਣ ਆਈ ਹਾਂ ਔਰ ਮੈਨੂੰ ਬਹੁਤ ਦੇਖ ਕੇ ਵਧੀਆ ਲੱਗ ਰਿਹਾ ਕਿ ਜਿਹੜੇ ਲੋਕ ਹੈਗੇ ਬੜੇ ਪੋਜ਼ਿਟਿਵ ਹੈ ਵੈਕਸੀਨ ਨੂੰ ਲੈ ਕੇ। ਉਹ ਬਿਲੀਵ ਕਰ ਰਹੇ ਕਿ ਜਿਹੜੀ ਇਹ ਵੈਕਸੀਨ ਹੈ, ਅਸੀਂ ਜੇ ਲਵਾਵਾਂਗੇ ਅਸੀਂ ਇੱਕ।
ਅਸੀਂ ਅੱਜ ਸਾਫੂ ਵਾਲਾ ਪਿੰਡ 'ਚ ਆਏ ਤੇ ਲੋਕਾਂ ਨੂੰ ਇੰਨਾ ਜਾਗਰੂਕ ਦੇਖਦੇ ਹੋਏ ਸਾਨੂੰ ਬੜੀ ਖੁਸ਼ੀ ਹੋਈ ਕਿ ਲੋਕ ਕਿੰਨੇ ਜਾਗਰੂਕ ਹੈ। ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਜੋ ਓਲਡ ਪਰਸਨ ਹੈ, ਕੋਈ ਖੁੰਡੀ ਨਾਲ ਆ ਰਿਹਾ, ਕੋਈ ਵਾਕਰ ਨਾਲ ਆ ਰਿਹਾ, ਉਹਨਾਂ ਨੂੰ ਕੋਈ ਡਰ ਨਹੀਂ ਇੰਜੈਕਸ਼ਨ ਦਾ। ਉਹ ਕਹਿੰਦੇ ਸਾਨੂੰ ਤਾਂ ਕੋਈ ਲ- ਡਰ ਹੀ ਨਹੀਂ ਲੱਗ ਰਿਹਾ। ਲੋਕ ਕਿਉਂ ਡਰ ਰਹੇ ਇਸ ਚੀਜ਼ ਤੋਂ? ਇਸ ਦੇਖਿਆ ਕਿ ਸਾਫੂ ਵਾਲੇ ਪਿੰਡ ਦੇ ਵਿੱਚ ਸਰਪੰਚ ਸਾਹਿਬ ਹੈ, ਡਾਕਟਰ ਸਾਹਿਬ ਹੈ, ਕਿੰਨੀ ਮਿਹਨਤ ਕਰ ਰਹੇ ਹੈ। ਉਹ ਲੋਕਾਂ ਨੂੰ ਪਿੰਡ ਚੋਂ ਲਿਆ ਕੇ, ਲਗਵਾ ਕੇ ਫਿਰ ਵਾਪਸ ਭੇਜ ਰਹੇ। ਇਹ ਬਹੁਤ ਵੱਡਾ ਕਹਤੇ ਕੰਮ ਹੈ ਆਪਣੇ ਇਸ ਜੋ ਮਹਾਂਮਾਰੀ ਫੈਲੀ ਹੋਈ ਹੈ, ਜੋ ਕਰੋਨਾ ਅੱਜ ਦਾ ਟਾਈਮ ਹੈ, ਲੋਕ ਝੇਲ ਰਹੇ ਹੈ, ਉਸ ਬਿਮਾਰੀ ਤੋਂ ਬਚਣ ਵਾਸਤੇ ਵੈਕਸੀਨ ਦਾ ਹੋਣਾ ਬਹੁਤ ਜ਼ਰੂਰੀ ਹੈ, ਜੋ ਸਾਡੇ ਅੱਜ ਸਾਫੂ ਵਾਲਾ ਪਿੰਡ 'ਚ ਹੋ ਰਿਹਾ ਹੈ।
ਸਰ, ਪਹਿਲਾਂ ਤਾਂ ਅਸੀਂ ਅ, ਸਿਸਟਰ ਮਾਲਕਾ ਸੂਦ ਦਾ ਧੰਨਵਾਦ ਕਰਦੇ ਹਾਂ। ਸੋਨੂੰ ਸੂਦ ਦੇ ਸਿਸਟਰ ਜਿਹੜੇ ਆ, ਉਹਨਾਂ ਨੇ ਸਾਨੂੰ ਮਾਸਕ ਤੇ ਮਾਤਾ ਸੈਨੀਟਾਈਜ਼ਰ ਦੇ ਕੇ ਗਏ ਆ। ਦੂਜੀ ਗੱਲ, ਅਸੀਂ ਅ- ਜਿੰਨੇ ਵੀ ਅਸੀਂ ਨਗਰ ਦੇ ਵਿੱਚ ਜਾ ਜਾ ਕੇ ਘਰ ਘਰ ਪ੍ਰੇਰਿਤ ਕਰਕੇ ਅਸੀਂ ਸਾਰਿਆਂ ਨੂੰ ਵੈਕਸੀਨ ਬਾਰੇ ਪ੍ਰੇਰਿਤ ਕੀਤਾ ਵੀ ਵੈਕਸੀਨ ਲਵਾਓ, ਕਰੋਨਾ ਇੱਕ ਮਹਾਮਾਰੀ ਆ, ਇਹ ਤੋਂ ਆਪਾਂ ਬਚੀਏ। ਆ ਸਾਡਾ ਟੀਚਾ ਵੀ ਸਾਡਾ ਸੱਤ ਅੱਠ ਸੌ ਬੰਦੇ ਦਾ ਸੀਗਾ, ਅਸੀਂ ਉਹ ਕਵਰ ਕਰਕੇ ਸੌ ਪਰਸੈਂਟ ਅਸੀਂ ਜਿਹੜੀ ਵੈਕਸੀਨ ਆ ਉਹ ਅਸੀਂ ਲਵਾ ਦਿਆਂਗੇ।
ਅੱਜ ਕਿੰਨੇ ਪਰਸੈਂਟ ਲੱਗ ਗਏ ਟੋਟਲ ਹੁਣ ਤੱਕ ਜਿਹੜੇ ਜੀ?
ਸ- ਅਸੀਂ ਢਾਈ ਆਪਣਾ ਸੌ ਪਰਸੈਂਟ ਕਲੀਅਰ ਕਰ ਦਿਆਂਗੇ ਸੀ ਅੱਜ ਹੀ।
ਅੱਜ ਸੌ ਪਰਸੈਂਟ ਹੋ ਜੂਗਾ।
ਹੋ ਜੂਗੀ।
ਅ, ਅੱਜ ਛੇ ਸੌ ਦੇ ਕਰੀਬ ਹੋ ਚੁੱਕਾ ਜੀ। ਸੱਤ ਸੌ ਸਾਡਾ ਟਾਰਗੇਟ ਸੀ, ਪਰ ਪੰਜਾਹ ਕੁ ਲੋਕ ਜਿਹੜੇ ਆ ਉਹ ਇੱਥੇ ਅਵੇਲੇਬਲ ਨਹੀਂ, ਐਨ ਆਰ I ਹੈ। ਇੱਕ ਦੋ ਲੋਕ ਜਿਹੜੇ ਹੈਗੇ ਆ, ਸੁਣਿਆ ਵੀ ਉਹ ਅਮ, ਦਿੱਲੀ ਵੀ ਹੈ ਗਏ ਹੋਏ ਕਿਸਾਨ ਅੰਦੋਲਨ ਦੇ ਵਿੱਚ। ਐਂਡ ਕੁਝ ਲੋਕ ਜਿਹੜੇ ਐਸੇ ਆ ਜਿਨ੍ਹਾਂ ਨੇ ਜਦੋਂ ਇੱਥੇ ਵੈਕਸੀਨੇਸ਼ਨ ਅਸੀਂ ਸ਼ੁਰੂ ਨਹੀਂ ਕੀਤੀ ਸੀ, ਉਦੋਂ ਅ, ਡੋਲੀ ਭਾਈ ਜਾ ਕੇ ਜਾਂ ਮੋਗੇ ਜਾ ਕੇ ਲਗਵਾਈ ਹੋਈ ਹੈ। ਸੋ ਸਾਨੂੰ ਕੋਈ ਟਾਵਾਂ ਟਾਵਾਂ ਹੁਣ ਲੱਭ ਰਿਹਾ। ਅਮ, ਪਿੰਡ ਦੀ ਪੰਚਾਇਤ ਜਿਹੜੀ ਹੈ ਘਰ ਘਰ ਜਾ ਕੇ ਲੋਕਾਂ ਨੂੰ ਜਿਹੜੀ ਹੈ ਪਤਾ ਕਰ ਰਹੇ ਵੀ ਕਿਹਦੇ ਰਹਿ ਗਿਆ, ਸੋ ਉਹਨਾਂ ਨੂੰ ਮੋਟਰਸਾਈਕਲ ਤੇ ਜਾਂ ਲੈ ਕੇ ਆ ਰਹੇ ਆ। ਸੋ ਅਸੀਂ ਸ਼ਾਮ ਤੱਕ ਬੈਠੇ ਹਾਂ, ਕੋਸ਼ਿਸ਼ ਕਰਾਂਗੇ ਕਿ ਅੱਜ ਦਾ ਅੱਜ ਦੇ ਦਿਨ 'ਚ ਹੀ ਸਾਰਾ ਮੁਕੰਮਲ ਕੰਮ ਨੇਪਰੇ ਚਾੜ੍ਹ ਦਈਏ, ਕਿ ਸਾਫੂ ਵਾਲਿਆਂ ਨੂੰ ਡਿਕਲੇਅਰ ਕਰ ਦਈਏ ਕਿ ਸਾਫੂ ਵਾਲੇ ਵੈਕਸੀਨੇਸ਼ਨ ਜਿਹੜੀ ਆ ਉਹ ਸੌ ਪਰਸੈਂਟ ਹੋ ਚੁੱਕੀ ਹੈ।
ਕਿੰਨੀ ਕੁ ਸਰ ਵੈਕਸੀਨੇਸ਼ਨ ਪਈ ਹੈ, ਕੋਈ ਘਾਟ ਤਾਂ ਨਹੀਂ?
ਨਹੀਂ, ਬਿਲਕੁਲ ਸਾਡੇ ਕੋਲ ਵੈਕਸੀਨ ਦੀ ਘਾਟ ਨਹੀਂ। ਮੈਂ ਹੁਣ ਵੀ ਹੁਣ ਵੀ ਜਦੋਂ ਮੋਗੇ ਤੋਂ ਆਇਆ ਤੇ ਵੈਕਸੀਨ ਲੈ ਕੇ ਆਇਆ, ਵੈਕਸੀਨ ਦੀ ਕੋਈ ਕਮੀ ਨਹੀਂ ਅੱਜ ਦਿਨ, ਅੱਜ ਤੇ ਕੱਲ੍ਹ ਦੀ ਸਾਨੂੰ ਕੋਈ ਕਮੀ ਨਹੀਂ।
ਮੋਗਾ ਤੋਂ Kashish Singla ਦੀ ਰਿਪੋਰਟ, S M Z news.